ਤਸਵੀਰਾਂ ਸਾਹਮਣੇ ਆਈਆਂ ਨੇ ਅਜਨਾਲਾ ਦੇ ਪਿੰਡ ਭੂਰੇ ਗਿੱਲ ਤੋਂ, ਜਿੱਥੇ ਮਾੜੇ ਕੰਮ ਕਰਨ ਵਾਲਿਆਂ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ, ਪੀਲਾ ਪੰਜਾ ਚੱਲਿਆ। ਦਰਅਸਲ ਇਹਨਾਂ ਦੇ ਵੱਲੋਂ ਜਿਹੜਾ ਰੱਜ ਕੇ ਨਸ਼ਾ ਵੇਚਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਫਿਰ ਪਿੰਡ ਦੇ ਸਰਪੰਚ ਦੇ ਵੱਲੋਂ ਮਤਾ ਪਾਇਆ ਜਾਂਦਾ ਤੇ ਦੱਸਿਆ ਜਾਂਦਾ ਕਿ ਇਸ ਕਾਲੀ ਕਰਤੂਤਾਂ ਵਾਲੇ ਬੰਦੇ ਨੇ ਤਾਂ ਪੰਚਾਇਤੀ ਜ਼ਮੀਨ ਦੇ ਉੱਤੇ ਵੀ ਕਬਜ਼ਾ ਕੀਤਾ ਹੋਇਆ, ਜਿਸ ਤੋਂ ਬਾਅਦ ਫਿਰ ਭਾਰੀ ਪੁਲਿਸ ਦੇ ਨਾਲ ਰਲ ਕੇ ਫਿਰ ਇਹਨਾਂ ਦੇ ਉੱਤੇ ਐਕਸ਼ਨ ਕੀਤਾ ਜਾਂਦਾ ਤੇ ਘਰ ਨੂੰ ਜਿਹੜਾ ਤਹਿਸ ਨਹਿਸ ਕੀਤਾ ਜਾਂਦਾ। ਦਰਅਸਲ ਜਿਹੜੇ ਇਹ ਲੋਕ ਸੀ, ਇਹਨਾਂ ਦੇ ਉੱਤੇ ਕਰੀਬ ਅੱਧੀ ਦਰਜਨ ਦੇ ਕਰੀਬ ਜਿਹੜਾ ਪਰਚੇ ਦਰਜ ਸੀ ਤੇ ਇਹਨਾਂ ਦੇ ਵੱਲੋਂ ਸੁਧਰਨ ਦੇ ਉੱਤੇ ਵੀ ਸੁਧਰਨ ਦੀ ਕੋਈ ਗੱਲ ਨਹੀਂ ਸੀ ਕਹੀ ਜਾਂਦੀ। ਅਕਸਰ ਆਂਢੀ ਗੁਆਂਢੀ ਪੁਲਿਸ ਤੱਕ ਨੇ ਇਹਨਾਂ ਨੂੰ ਜ਼ੋਰ ਲਾਇਆ ਕਿ ਤੁਸੀਂ ਸਿੱਧੇ ਰਸਤੇ ਪੈ ਜਾਓ, ਪਰ ਇਹਨਾਂ ਦੇ ਵੱਲੋਂ ਕਿਸੇ ਦੀ ਇੱਕ ਨਹੀਂ ਸੁਣੀ ਗਈ, ਕੰਨ ਦੇ ਉੱਤੇ ਜੂੰ ਤੱਕ ਨਹੀਂ ਤੀ ਸਰਕਦੀ। ਤੇ ਅੱਜ ਜਦੋਂ ਫਿਰ ਐਕਸ਼ਨ ਹੋਇਆ, ਉਸ ਤੋਂ ਬਾਅਦ ਫਿਰ ਸਾਰਾ ਟੱਬਰ ਮੱਥੇ ਤੇ ਹੱਥ ਰੱਖ ਕੇ ਧਾਹਾਂ ਮਾਰ ਰਿਹਾ ਤੇ ਇੱਕੋ ਗੱਲ ਕਹਿ ਰਿਹਾ ਕਿ ਜੇ ਅਸੀਂ ਪਹਿਲਾਂ ਸੁਧਰ ਗਏ ਹੁੰਦੇ ਤਾਂ ਸਾਡੇ ਨਾਲ ਆਹ ਸਲੂਕ ਨਹੀਂ ਸੀ ਹੋਣਾ। ਉੱਥੇ ਹੀ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਤਾਂ ਰੱਜ ਕੇ ਸਮਝਾਇਆ, ਪਰ ਇਹਨਾਂ ਨੇ ਕਿਸੇ ਨੇ ਇੱਕ ਨਹੀਂ ਸੁਣੀ।